ਵੀ ਮਿੱਤਰੋ, ਸਭ ਤੋਂ ਪਹਿਲਾਂ ਆਪਾਂ kabbotar ਲਿਆਂਦਾ ਜੀ ਚੱਕ ਕੇ। ਤਕਰੀਬਨ ਅੱਠ ਵਜੇ ਦਾ ਸਮਾਂ ਏ ਜਿਹੜਾ ਆਪਾਂ ਨੇ ਬਾਜੀ ਛੱਡਣਾ ਏ। ਇਹ ਹੈ ਉਹ kabbotar ਪੰਜ ਬਾਜੀਆਂ ਵਾਲਾ, ਕੱਲ੍ਹ ਨੂੰ ਛੱਡਾਂਗੇ ਛੇਵੀਂ ਬਾਜੀ। ਅਤੇ ਬਦਾਮ ਪਏ ਆ ਕੱਟੇ, ਕੱਟਣੇ ਨੂੰ ਰਹਿੰਦੇ ਆ। ਅਤੇ ਦੂਸਰੇ ਕਬੂਤਰਾਂ ਲਈ ਵੀ ਆਪਾਂ ਨੇ ਪਹਿਲਾਂ ਇਹ ਭਿਓ ਦਈਏ ਬਦਾਮ, ਕਿਉਂਕਿ ਟਾਈਮ ਜ਼ਿਆਦਾ ਹੋ ਜਾਊਗਾ ਫਿਰ ਫਿਰ ਚੰਗੀ ਤਰ੍ਹਾਂ ਭਿੱਜੇ ਨਹੀਂ ਰਹਿੰਦੇ। ਇਹਦੇ 'ਚ ਪਾ ਦਈਏ ਪਾਣੀ ਅਤੇ ਓਕੇ ਰਿਪੋਰਟ। ਹੁਣ ਹੋ ਗਈ ਆਪਣੀ ਖਤਮ ਕਹਾਣੀ। ਬਦਾਮ ਆਪਾਂ ਲੈ ਆਏ ਸੀ, ਬਦਾਮਾਂ ਵਾਲਾ ਕੰਮ ਹੋਇਆ ਖਤਮ ਅਤੇ ਹੁਣ ਕੱਟਦੇ ਹਾਂ ਬਦਾਮ। ਅਤੇ ਮੌਸਮ ਹੋਇਆ ਵਾ ਪੂਰਾ ਬੱਦਲਵਾਈ, ਦੇਖਦੇ ਹਾਂ kabbotar ਕੱਢਣਾ ਹੈ ਕਿ ਨਹੀਂ, ਕਿਉਂਕਿ ਅਗਲੇ ਐਤਵਾਰ ਫੇਰ ਬਾਜੀ ਛੱਡਣੀ ਹੈ, ਉਡਾਰੀ ਕਰਾਉਣੀ ਪੈਣੀ। ਮੈਨੂੰ ਲੱਗਦਾ ਉਹ ਮੁੰਡੇ ਨੇ ਕੱਢਤੇ ਆਪਣੇ ਮਿੱਤਰ ਨੇ, ਆਪਾਂ ਵੀ ਕੱਢੇ ਦੇਣੇ। ਬਸ ਬਦਾਮ ਕੱਟ ਕੇ ਪਾ ਦਈਏ ਇੱਕ ਵਾਰ ਇਹਨਾਂ ਇਹਨੂੰ kabbotar ਨੂੰ ਅਤੇ ਫਿਰ ਕੱਢਦੇ ਹਾਂ। ਓਕੇ ਰਿਪੋਰਟ ਹੈ, ਇਹ ਸਾਰੀ ਪਾ ਦੇਣੇ ਆ ਆਪਾਂ ਨੇ, ਕੋਈ ਚੱਕਰ ਹੀ ਨਹੀਂ। ਲਓ ਜੀ, ਰੱਖਦੇ ਹਾਂ ਹੁਣ ਬਦਾਮ ਝੋਟੇ ਪੁੱਤ ਨੂੰ ਖਾਣ ਦੋ ਜਿੰਨੇ ਖਾਂਦਾ, ਕੋਈ ਚੱਕਰ ਹੀ ਨਹੀਂ। ਓਕੇ ਰਿਪੋਰਟ ਹੈ। ਹੁਣ ਉਡਾਉਂਦੇ ਹਾਂ ਜਾ ਕੇ kabbotar, ਫਿਰ ਚੱਲਦੇ ਹਾਂ ਉੱਪਰ ਕਬੂਤਰਾਂ ਕੋਲੇ। ਲੋ ਜੀ ਮਿੱਤਰੋ, ਉਡਾਉਂਦੇ ਹਾਂ ਕਬੂਤਰਾਂ ਨੂੰ ਅਤੇ ਬੱਚੇ ਕੱਢਦੇ ਹਾਂ। ਬਸ ਬਹਿਰੀ ਨਾ ਪਵੇ, ਕਿਉਂਕਿ ਠੰਡਾ ਮੌਸਮ ਹੈ, ਪੈ ਜਾਂਦੀ ਹੈ ਕਈ ਵਾਰ। ਚਲੋ ਦੇਖੀ ਜਾਊਗੀ, ਕੋਈ ਚੱਕਰ ਨਹੀਂ। ਅਤੇ ਲਓ ਜੀ, ਸਭ ਤੋਂ ਪਹਿਲਾਂ ਉਡਾਉਂਦੇ ਹਾਂ ਇਹਨਾਂ ਨੂੰ। ਦੇਖ ਲਈਏ ਪਹਿਲਾਂ ਭੁੱਖੇ ਆ ਕਿ ਰੱਜੇ ਵੇ ਆ। ਬਸ ਭੁੱਖੇ ਆ ਸਾਰੇ ਬੱਚੇ। ਓਕੇ ਰਿਪੋਰਟ ਹੈ ਕੰਮ। ਇਹਨੂੰ ਸੁਲਤਾਨ ਨੂੰ ਬੰਨ੍ਹ ਦਾਂਗੇ ਛਤਰੀ ਤੇ, ਅਤੇ ਨਾਲ ਇਹ ਬੱਚੇ ਨੂੰ ਬਿਠਾ ਦਾਂਗੇ। ਚੱਲ ਬਾਈ, ਪਹਿਲਾਂ ਤਾਂ ਇਹਨੂੰ ਛੱਡਦੇ ਹਾਂ ਕੱਛ ਟੂਸੇ ਵਾਲੇ ਨੂੰ, ਨਾ ਕੱਛ ਘੰਡ ਵਾਲੇ ਨੂੰ। ਡੱਕੇ ਆ ਪੈਰਾਂ ਤੇ, ਸ਼ਾਹ ਅੱਖਾਂ ਹੱਬਾ ਜਿਹਾ ਜਿਹੜਾ। ਅਤੇ ਫਿਰ ਹੌਲੀ ਹੌਲੀ ਇਹਨਾਂ ਨੂੰ ਕੱਢਦੇ ਹਾਂ। ਇੱਕ, ਦੋ, ਇਹ ਤੀਜਾ, ਇਹ ਚੌਥਾ। ਲੋ ਜੀ, ਕੱਢਤੇ ਛਤਰੀਆਂ ਤੇ, ਤੇ ਇਹਨੂੰ ਉਡਾਉਂਦੇ। ਹਸ਼ ਹਸ਼, ਉੜ ਗਏ ਆ। ਤੇ ਲੋ ਬਈ ਮਿੱਤਰੋ, ਕੱਢਦੇ ਆ ਹੁਣ ਇੱਧਰੋਂ ਰੱਤੇ ਨੂੰ ਤੇ ਇਹਨਾਂ ਨੂੰ ਤਿੰਨਾਂ ਨੂੰ, ਤੇ ਓਕੇ ਰਿਪੋਰਟ ਹੈ। ਫਿਰ ਬਾਕੀ ਆਪਾਂ ਨੇ kabbotar ਸ਼ਿਫਟ ਕਰਦੇ ਸੀ ਉੱਪਰ ਤੇ ਛੱਡਦੇ ਆ ਹੁਣ ਇਹਨਾਂ ਨੂੰ ਵੀ। ਚਲੋ ਜੀ, ਪਹਿਲਾਂ ਤਾਂ ਕੱਢਦੇ ਆ ਦਾੜੀ ਵਾਲਾ ਆਪਣਾ, ਫਿਰ ਕਾਂਤਾ ਬੱਚਾ ਤੇ ਸਰਖਾ ਗਿਆ ਤੇ ਦੂਜਾ ਵੀ ਗਿਆ। ਓਕੇ ਰਿਪੋਰਟ ਹੋ ਗਈ। ਤੇ ਸੁਲਤਾਨ ਨੂੰ ਹੁਣ ਚੱਕ ਕੇ ਬੰਨ੍ਹ ਦਿੰਦੇ ਆ ਛਤਰੀ ਤੇ।
ਆ ਜਾ ਬਈ ਸੁਲਤਾਨ। ਸੁਲਤਾਨ ਨੂੰ ਬੰਨ੍ਹਦੇ ਆ ਛਤਰੀ ਤੇ ਦੂਸਰਾ ਬੱਚਾ ਫਿਰ ਐਵੇਂ ਹੀ ਬਿਠਾ ਦਾਂਗੇ। ਲੋ ਵੀ ਮਿੱਤਰੋ, ਸੁਲਤਾਨ ਨੂੰ ਬੰਨ੍ਹ ਤੇ ਆਏ ਤੇ ਇਹ ਬੱਚੇ ਨੂੰ ਛੱਡ ਦਿੰਦੇ ਆ ਐਵੇਂ ਹੀ ਹੱਥ ਨਾਲ ਉੱਪਰ। ਤੇ ਲੋ ਜੀ, ਛੱਡ ਤੇ ਆਏ। ਤੇ ਸੁਲਤਾਨ ਨੂੰ ਵੀ ਆਪਣੀ ਗਲਤੀ ਕਰਕੇ ਬੰਨਣਾ ਪੈ ਰਿਹਾ। ਜੇ ਆਪਾਂ ਹੱਥ ਤੇ ਨਾ ਲਾਉਂਦੇ ਹੁਣ ਇਹ ਵੀ ਦੂਸਰੇ ਕਬੂਤਰਾਂ ਦੇ ਨਾਲ ਬਰਾਬਰ ਉੱਡਦਾ ਹੁੰਦਾ ਤੇ ਛਤਰੀ ਤੇ ਲੱਗਿਆ ਹੁੰਦਾ। ਆਪਣੀ ਗਲਤੀ ਕਰਕੇ ਆਪਾਂ ਨੇ ਹੱਥ ਲਾਇਆ, ਲੱਗਿਆ ਹੈ ਨਹੀਂ, ਟਾਈਮ ਹੈ ਨਹੀਂ ਸੀ ਆਪਣੇ ਕੋਲ, ਤਾਂ ਕਰਕੇ ਹੁਣ ਛਤਰੀ ਤੇ ਲਾ ਰਹੇ ਆ। ਤੇ ਹੁਣ ਚੱਲਦੇ ਆ ਉੱਪਰ ਤੇ ਇਹ ਛਤਰੀ ਚੱਕਦੀ ਉੱਚੀ। ਇਹ ਵੀ ਆਪਣੇ ਝੋਟੇ ਨੇ ਖਾ ਲਿਆ ਬਦਾਮ, ਇਹਨੂੰ ਵੀ ਲੈ ਚੱਲਦੇ ਆ। ਤੇ ਪਹਿਲਾਂ ਵਾਈਪਰ ਚੱਕ ਲਈਏ, ਵਾਈਪਰ ਜਿਹੜਾ ਜਾਲ ਮੂਹਰੇ ਪਾਣੀ ਖੜਾ ਏ ਉਹ ਕੱਢ ਦਈਏ। ਇਹ ਚੱਕ ਲਿਆ ਹਥਿਆਰ ਆਪਾਂ ਨੇ ਆਪਣਾ। ਤੇ ਹੁਣ ਚੱਕਦੇ ਆ kabbotar. ਆ ਜਾ ਬਈ ਝੋਟਿਆ, ਖਾ ਕੇ ਬਦਾਮ ਬੈਠ ਹੋ ਜਾਊਗਾ ਹੁਣ ਆਪਣਾ ਫੱਟੀਆਂ ਤੇ ਡੰਡਿਆਂ ਤੇ। ਰੱਜ ਪੁੱਜ ਲਿਆ, ਹੁਣ ਬੈਠ ਜਾਊਗਾ ਆਰਾਮ ਤੇ। ਤੇ ਲੋ ਵੀ ਮਿੱਤਰੋ, ਉਹਨੂੰ ਛੱਡ ਤੇ ਉਹ ਬੈਠਾ ਸਾਹਮਣੇ। ਤੇ ਹੁਣ ਪਾਣੀ ਕੱਢ ਦਈਏ, ਫਿਰ ਚੱਲਦੇ ਆ ਉੱਪਰ। ਤੇ ਹਾਂਜੀ, ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਉੱਪਰ ਤੇ ਖੋਲਦੇ ਆ ਹੁਣ ਜੰਦੇ ਤੇ ਪਾਉਂਦੇ ਆ ਕਬੂਤਰਾਂ ਨੂੰ ਦਾਣੇ। ਤੇ ਦੇਖ ਲਈਏ, ਰਾਤ ਵੀ ਮੀਂਹ ਬਹੁਤ ਪਿਆ, ਰਾਤ ਲਾਈਟ ਵੀ ਨਹੀਂ ਸੀ ਆਪਣੇ ਤਾਂ। ਕੱਲ ਬਹੁਤ ਮੀਂਹ ਪਿਆ, ਢਾਈ ਵਜੇ ਦਾ ਪੈਂਦਾ ਸੀ ਤੇ ਜਾ ਕੇ ਹਟਿਆ ਫਿਰ ਸਾਢੇ ਛੇ ਸੱਤ ਵਜੇ। ਉਹਦੇ ਬਾਅਦ ਫੇਰ ਮੇਰੇ ਖਿਆਲ ਤੇ ਰਾਤ ਨੂੰ ਆ ਗਿਆ ਸੀ ਤੇ ਹੁਣ ਤੜਕੇ ਫੇਰ ਪੈ ਲਿਆ। ਤੇ ਹੁਣ ਖੋਲਤੇ ਆਈ ਜੰਦਾ, ਹੁਣ ਦਿਖਾ ਦਈਏ ਮਿੱਤਰੋ, ਖੋਲਤੇ ਆਈ ਜੰਦਾ। ਤੇ ਚਾਬੀ ਕਿੱਥੇ ਗਈ? ਚਾਬੀ ਇਹਦੇ ਵਿੱਚ ਸੀ, ਚਾਬੀ ਆ ਗਿਰ ਗਈ ਨੀਚੇ। ਤੇ ਬੈਠੇ ਆ kabbotar ਆਪਣੇ, ਓਕੇ ਰਿਪੋਰਟਾਂ ਪੂਰੀਆਂ। ਇਹ ਕਬੂਤਰੀ ਬੈਠੀ ਹੈ ਤੇ ਉੱਥੇ ਤੇ ਪਾਣੀ ਦੀਆਂ ਬੂੰਦਾਂ ਆਈਆਂ ਵੀਆਂ ਲੱਗਦੀਆਂ ਉੱਪਰ। ਬਾਕੀ ਇਹ ਪਾਣੀ ਵਾਲੀ ਬਿੱਠਾਂ ਆਈਆਂ ਮਾਰੀ ਮੈਂ ਇਹਨਾਂ ਨੇ ਦੋ ਚਾਰ, ਇੱਕ ਇੱਥੇ ਆਈ ਵੀ ਪਾਣੀ ਵਾਲੀ ਬੂੰਦ ਇਹ ਸਾਹਮਣੇ। ਤੇ ਕੋਈ ਦਿੱਕਤ ਨਹੀਂ, ਐਡਾ ਕੋਈ ਸੀਨ ਨਹੀਂ। ਤੇ ਹੁਣ ਖੋਲਦੇ ਆ ਇੱਧਰਲਾ ਖੁੱਡਾ। ਇੱਧਰ ਆਪਾਂ ਬਾਲਟੀਆਂ ਰੱਖ ਗਏ ਸੀ ਜਿੱਥੇ ਤੋਂ ਖੁੱਡਾ ਚੋਂਦਾ ਸੀ, ਤੇ ਹੁਣ ਲੱਗਦਾ ਨਹੀਂ ਚੋਇਆ। ਸਭ ਤੋਂ ਪਹਿਲਾਂ ਇਹ ਥੈਲਾ ਉਤਾਰ ਦਿੰਦੇ ਆ। ਤੇ ਲਓ ਬਈ ਮਿੱਤਰੋ, ਥੈਲਾ ਰੱਖ ਦਿੰਦੇ ਆ ਇੱਥੇ। ਤੇ ਬਾਕੀ ਬੈਠੇ ਆ kabbotar, ਇਹ ਦੇਖੋ ਪਾਣੀ ਕਿੰਨਾ, ਨਹੀਂ ਇਹ ਸਾਰਾ ਖੁੱਡੇ ਵਿੱਚ ਜਾਣਾ ਸੀ ਵਧੀਆ ਪਰ ਅੱਗੇ। ਹੁਣ ਬਸ ਮੀਂਹ ਹਟੂਗੇ, ਮੀਂਹ ਇਹ ਬਾਈ ਰੋਜ਼ ਪੈ ਜਾਂਦੇ, ਕਿਆ ਕਰੀਏ। ਹੁਣ ਸੋਚਦੇ ਹਾਂ ਵੀ ਚੱਲ ਉੱਪਰ ਸਮਿੰਟ ਜਿਹਾ ਪਾ ਦੂੰਗੇ ਨੇਰੂ, ਫਿਰ ਜਿਹੜਾ ਮਾੜਾ ਮੋਟਾ ਕਿਤੇ ਕਿਤੇ ਚੋਂਦਾ ਏ ਹੁਣ ਉਹ ਹਟ ਜੂਗਾ। ਵੈਸੇ ਤਾਂ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪੈ ਗਿਆ, ਹੁਣ ਤਾਂ ਬਹੁਤ ਘੱਟ ਚੋਂਦਾ ਏ ਉੱਪਰੋਂ। ਤੇ ਆ ਦੇਖੋ ਹੁਣ ਅੱਜ ਆਪਾਂ ਥੈਲਾ ਲਾ ਗਏ ਸੀ, ਕੱਲ੍ਹ ਸ਼ਾਮ ਨੂੰ ਹੈ ਸੀ ਪਾਣੀ ਇੱਥੇ, ਅੱਜ ਬਿਲਕੁਲ ਨਹੀਂ ਬਚੜ ਗਈ ਵੀ। ਤੇ ਇੱਧਰੋਂ ਆਏ ਸੀ, ਇੱਧਰ ਥੈਲਾ ਲਾ ਗਏ ਸੀ, ਇੱਧਰੋਂ ਵੀ ਨਹੀਂ ਆਇਆ, ਯਾਨੀ ਕਿ ਆਪਣਾ ਕੰਮ ਓਕੇ ਹੈ। ਤੇ ਹੁਣ ਖੋਲ੍ਹਦੇ ਹਾਂ kabbotar, ਇਹ ਨਵੀਂ ਜੋੜੀ। ਤੇ ਇੱਧਰੋਂ ਇਹ ਦਾਣਿਆਂ ਦੇ ਡੱਬੇ ਪਏ ਆ ਖਾਲੀ, ਇਹ ਵੀ ਲਿਆਈਏ ਆਪਾਂ ਇੰਨੇ ਨੂੰ ਜਿੰਨੇ ਨੂੰ ਇਹ ਇਹ ਦਾਣਾ ਖਾਂਦੇ ਆ। ਤੇ ਹੁਣ ਚੱਲਦੇ ਆਪਾਂ ਨੀਚੇ ਦਾਣਾ ਲੈਣ। ਦਾਣਾ ਪਾ ਲਿਆਈਏ ਇਹਨਾਂ ਨੇ ਝੋਟਿਆਂ ਨੂੰ ਆਪਣਿਆਂ ਨੂੰ, ਤੇ ਫਿਰ ਦੇ ਦੂੰਗੇ ਇਹ। ਤੇ ਇੱਕ ਹੋਰ ਦਿਖਾਣਾ ਸੀ, ਜਿਹੜੀ ਆਪਣੀ ਲਾਲ ਚੀਨੀ ਕਬੂਤਰੀ ਹੈ, ਸ਼ਾਇਦ ਇੱਧਰ ਹੀ ਹੈ, ਇਹ ਬੈਠੀ ਇਹ ਸਾਹਮਣੇ। ਇਹਨੂੰ ਕੱਲ੍ਹ ਆਪਾਂ ਨੇ ਬੰਦ ਕਰ ਦਿੱਤਾ ਸ਼ਾਹ ਅੱਖੇ kabbotar ਨਾਲ, ਪੋਟੇ ਵਾਲੇ ਨਾਲ। ਤੇ ਆਹ ਬੈਠਾ, ਇਹਦੀ ਅੱਖ ਦਾ ਦੇਖੋ ਇਹਨੇ ਕਿਆ ਹਾਲ ਕਰਿਆ, ਮਾਰ ਮਾਰ ਕੇ ਬੁਰਾ ਹਾਲ ਕਰਤਿਆ ਦੋਨੋਂ ਸਾਈਡ ਦਾ। ਤੇ ਬਾਕੀ ਇਹ ਝੋਟੇ ਬੈਠੇ ਆ, ਇਹਨਾਂ ਨੂੰ ਬਹਿਣ ਦਿਓ ਉੱਪਰਾਂ ਨੂੰ। ਆਪਾਂ ਲੈ ਕੇ ਆਉਂਦੇ ਇਹਨਾਂ ਲਈ ਦਾਣਾ, ਉਨੀ ਦੇਰ 'ਚ ਇਹ ਇਹ ਦਾਣਾ ਖਾ ਲੂੰਗੇ ਬਰੀਕ, ਤੇ ਬੱਚਿਆਂ ਨੂੰ ਦੇ ਦੂੰਗੇ। ਵੀ ਮਿੱਤਰੋ ਇੱਕ ਸਾਈਡ ਲਿਆਏ ਆਪਾਂ ਮਿਕਸ ਦਾਣਾ, ਤੇ ਦੂਜੀ ਸਾਈਡ ਲਿਆਏ ਗੁੱਲੀ ਡੰਡਾ। ਮਿਕਸ ਕਰਕੇ ਦੋਨੋਂ ਡੱਬਿਆਂ 'ਚੋਂ ਪਾਈ ਚੱਲਾਂਗੇ। ਪਹਿਲਾਂ ਇਹ kabbotar ਇਹ ਖਾ ਲਵੇ, ਫਿਰ ਆਪਾਂ ਪਾ ਦਾਂਗੇ ਦੂਸਰਾ ਦਾਣਾ ਇੱਧਰ ਦਾ, ਕਿਉਂਕਿ ਬੱਚੇ ਕੱਢੇ ਵੀ ਨਹੀਂ ਇਸ ਸਾਈਡ। ਇੱਧਰ ਆਪਾਂ ਦਾਣਾ ਪਾਉਂਦੇ ਕੋਈ ਨਹੀਂ, ਸ਼ਾਮ ਨੂੰ ਇਹ ਪਾਉਂਦੇ ਆ। ਉੱਧਰ ਬੱਚਿਆਂ ਕਰਕੇ ਦੋ ਟਾਈਮ ਪਾਉਣਾ ਪੈਂਦਾ ਏ, ਇਹ ਚੱਕਰ ਆ, ਹੋਰ ਕੋਈ ਦਿੱਕਤ ਨਹੀਂ। ਤੇ ਬਾਕੀ ਹੁਣ ਬਾਲਟੀ ਬੁਲਟੀ ਪਾਣੀ ਦੀ ਧੋ ਕੇ ਭਰ ਲਿਆਈਏ, ਪਾ ਦਈਏ ਕੁੱਜਿਆਂ 'ਚ ਪਾਣੀ ਜਿਹੜਾ ਘੱਟ ਹੈ। ਤੇ ਲੋ ਬਈ ਮਿੱਤਰੋ, ਚੱਕਰਾ ਕੁੱਜਾ ਧੋ ਕੇ ਰੱਖ ਤੇ ਆਏ, ਤੇ ਹੁਣ ਪਾਉਂਦੇ ਆ ਇਹਦੇ ਵਿੱਚ ਪਾਣੀ। ਤੇ ਇੱਕ ਵਾਰ kabbotar ਦੇਖ ਲਓ ਆਪਣੇ ਸਾਰੇ ਸਲੋ ਮੋਸ਼ਨ 'ਚ ਕਿਵੇਂ ਲੱਗਦੇ ਆ ਕਿਵੇਂ ਨਹੀਂ, ਐਨ ਧਿਆਨ ਤੇ ਦਿਖਾ ਦਿੰਦੇ ਤੁਹਾਨੂੰ। ਦੱਸਿਓ ਕਮੈਂਟ ਕਰਕੇ ਕਿਹੜਾ kabbotar ਤੁਹਾਨੂੰ ਜ਼ਿਆਦਾ ਚੰਗਾ ਲੱਗਿਆ। ਇੱਧਰੋਂ ਇਹ ਬੈਠੇ ਆ ਤੇ ਬਸ ਇਹ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜਾ kabbotar ਜ਼ਿਆਦਾ ਚੰਗਾ ਲੱਗਿਆ। ਤੇ ਹੁਣ ਪਾ ਦਈਏ ਚੱਕਰਿਆਂ 'ਚ ਪਾਣੀ, ਫਿਰ ਐਵੇਂ ਹੀ ਤੁਹਾਨੂੰ ਇੱਕ ਵਾਰ ਦੂਸਰੇ kabbotar ਦਿਖਾ ਦੂੰਗੇ ਦੂਸਰੇ ਖੁੱਡੇ ਦੇ। ਪਹਿਲਾਂ ਭਰ ਦਈਏ ਪਾਣੀ ਇਹਦੇ 'ਚ। ਬਾਈ ਮਿੱਤਰੋ ਪਾਣੀ ਵਾਲਾ ਕੰਮ ਨਿਬੜ ਗਿਆ, ਪਾਣੀ ਪਾ ਤੇ ਇੱਧਰ ਵੀ ਤੇ ਇੱਧਰ ਖੁੱਡਿਆਂ 'ਚ ਵੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ kabbotar ਆਪਣੇ। ਆਹ ਦੇਖੋ ਪਾਣੀ ਪਾ ਤੇ ਆਏ, ਬਿਲਕੁਲ ਸਾਫ ਸੁਥਰਾ ਐਨ। ਤੇ ਬਾਕੀ ਹੁਣ ਚੈੱਕ ਕਰੋ kabbotar, ਇਹ ਸਾਰੇ ਆ ਬਾਹਲੀ ਚੰਗੀ ਹੈ ਗੁਰਦੇਵ ਵਾਲੀ, ਤੇ ਬਾਕੀ ਇਹ ਬੈਠੇ ਹੈ। ਬਸ ਇਹੀ ਆਪਣੇ ਸਾਰੇ ਕਬੂਤਰ ਹੈ ਟੋਟਲ ਵੱਡੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੇ। ਤੇ ਹੁਣ ਇਹਨਾਂ ਦਾ ਦਾਣਾ ਕਰ ਦਈਏ ਪਲਟੀ ਇੱਥੇ, ਤੇ ਇਹਨਾਂ ਨੂੰ ਸਾਫ ਸੁਥਰਾ ਫਰੈਸ਼ ਵਧੀਆ ਏ ਸਟਾਰ ਦਾਣਾ ਪਾ ਦਈਏ। ਮਿੱਤਰੋ, ਪਾਤੇ ਆ ਇਹਨਾਂ ਨੂੰ ਦਾਣਾ, ਤੇ ਹੁਣ ਪਾ ਦਿੰਦੇ ਏ ਪਲੱਸ ਦਾਣਾ। ਲਓ ਜੀ, ਖਾਣ ਦੋ ਚੋਬਰਾਂ ਨੂੰ। ਤੇ ਆਹ ਡੱਬੀ ਇੱਥੇ, ਤੇ ਹੁਣ ਕਰ ਦਿੰਦੇ ਇਹਨੂੰ ਮਿਕਸ, ਮਿਕਸਿੰਗ ਮਿਕਸਿੰਗ। ਲਓ ਜੀ, ਖਾਣ ਦੋ ਇਹਨਾਂ ਨੂੰ। ਤੇ ਬਾਕੀ ਕਬੂਤਰ ਆਪਣੇ ਬੈਠੇ ਐਨ ਫਿੱਟ ਫੱਟ, ਫਿੱਟ ਐਂਡ ਹਿੱਟ। ਬਸ ਸਿਆਲੇ 'ਚ ਬਾਬਾ ਮਿਹਰ ਕਰੇ, ਤੰਦਰੁਸਤ ਰਹੇ, ਤੇ ਅਗਲੇ ਸਾਲ ਐਂ ਨਹੀਂ ਕਹਿੰਦੇ ਵੀ ਜਿੱਤਾਂਗੇ, ਪਰ ਦਿਖਾਵਾਂਗੇ ਜੁਲਕਾ, ਕੋਈ ਚੱਕਰ ਹੀ ਨਹੀਂ। ਜਿੱਤ ਹਾਰ ਮੁਕੱਦਰਾਂ ਦੀ, ਪਰ ਵਧੀਆ ਉਡਾ ਕੇ ਦਿਖਾਵਾਂਗੇ। ਬਸ ਫਿੱਟ ਰਹੇ, ਬਾਬਾ ਮਿਹਰ ਕਰੇ, ਕਬੂਤਰ ਤੰਦਰੁਸਤ ਰਹੇ, ਹੋਰ ਕੁਝ ਨਹੀਂ ਚਾਹੀਦਾ, ਕਿਉਂਕਿ ਤੰਦਰੁਸਤੀ ਦਾ ਮੇਲਾ kabboatarbazzi। ਤੇ ਖਾਣ ਦੋ ਇਹਨਾਂ ਨੂੰ ਦਾਣੇ। ਇਹ ਬੱਚੇ ਆਪਣੇ ਛੋਟੇ ਆ ਬੱਚੇ, ਇਹਨਾਂ ਨੂੰ ਵੀ ਛੱਡ ਦੇ, ਇਹਨਾਂ ਲਾ ਗਈ, ਖਾ ਲੂੰਗੇ ਵਿਚਾਰੇ ਦਾਣਾ। ਤੇ ਖਾਣ ਦੋ ਇਹਨਾਂ ਨੂੰ। ਹੁਣ ਚੱਲਦੇ ਆਪਾਂ ਬਾਹਰ। ਲੋ ਵੀ ਮਿੱਤਰੋ, ਬੱਚਾ ਬਿਠਾਇਆ ਹੋਇਆ ਛਤਰੀ ਦੇ, ਤੇ ਕਬੂਤਰ ਵੀ ਆ ਗਏ ਆਪਣੇ ਨੀਵੇਂ, ਤੇ ਆ ਆਉਂਦੇ ਆ ਬੈਠਣੇ ਨੂੰ ਆਉਂਦੇ ਆ। ਕੋਈ ਨਹੀਂ, ਬੈਠਣਾ ਹੋਇਆ ਬੈਠ ਜੂਗੇ, ਛਤਰੀ ਖੜੀ ਹੈ। ਤੇ ਦਾਣੇ ਦੂਣਿਆਂ ਦਾ ਕੰਮ ਆਪਾਂ ਨੇ ਪਾਤੇ ਸੀ ਉੱਪਰ, ਉੜਦੇ ਆ ਬਸ ਇਹ ਆ ਗਏ। ਹਾਂਜੀ, ਲੋ ਵੀ ਮਿੱਤਰੋ, ਕਬੂਤਰ ਉਤਰ ਗਏ ਆਪਣੇ, ਤੇ ਕਰਦੇ ਹੁਣ ਇਹਨਾਂ ਨੂੰ ਬੰਦ। ਬੰਦ ਕਰਦੇ ਆ ਇਹਨਾਂ ਨੂੰ ਹੁਣ ਇੱਧਰ ਵਾਲੀ ਸਾਈਡ, ਇੱਧਰ ਕਿਉਂਕਿ ਖਾਲੀ ਹੈ ਸਾਰਾ, ਬੈਠੇ ਰਹੋਗੇ। ਪਾਣੀ ਦੇਣਾ ਆਪਾਂ ਨੇ ਢੱਕ ਇਹਦੇ ਨਾਲ, ਤਾਂ ਕਿ ਪਾਣੀ ਨਾ ਪੀਵੇ। ਥੋੜੀ ਦੇਰ ਬਾਅਦ ਪਾਣੀ ਪੂਣੀ ਚੱਕ ਕੇ ਪਿਲਾ ਦਾਂਗੇ ਪਾਣੀ ਫਿਰ ਇਹਨਾਂ ਨੂੰ। ਕਰ ਦਈਏ ਬੰਦ ਬਾਬੇ ਹੁਣ ਕਬੂਤਰ ਪਹਿਲਾਂ, ਫਿਰ ਦਿਖਾਉਂਦੇ ਆ ਤੁਹਾਨੂੰ। ਬਾਕੀ ਇਹ ਬੈਠਾ ਜੀ ਝੋਟਾ ਪੁੱਤ ਆਪਣਾ। ਹੁਣ ਬੈਠੀ ਤੋਂ ਚੱਕ ਕੇ ਸਵੇਰੀਓਂ ਲੈ ਜਾਂਗੇ ਬਾਜੀ ਤੇ। ਓਕੇ ਰਿਪੋਰਟ ਹੈ। ਹਾਂਜੀ, ਲਓ ਬਈ ਮਿੱਤਰੋ, ਕਰਤੇ ਆ ਕਬੂਤਰ ਬੰਦ, ਤੇ ਹੁਣ ਇਹਨਾਂ ਨੂੰ ਥੋੜੀ ਦੇਰ ਤੱਕ ਪਾ ਦਾਂਗੇ, ਪਿਲਾ ਦਾਂਗੇ ਪਾਣੀ। ਉਸ ਤੋਂ ਬਾਅਦ ਬਦਾਮ ਪਏ ਆ ਇਹਨਾਂ ਦੇ, ਕੱਟ ਕੇ ਪਾ ਦਾਂਗੇ ਬਦਾਮ। ਇਹਨਾਂ ਬਦਾਮ ਬਦੂਮ ਛਿੱਲ ਕੇ ਰੱਖ ਦਿੰਦੇ ਆ, ਤੇ ਫਿਰ ਕਰਦੇ ਆ ਬਾਕੀ ਕੰਮ। ਓਕੇ। ਲੋ ਬਾਈ ਮਿੱਤਰੋ, ਹੁਣ ਪਾਉਂਦੇ ਆ ਕਬੂਤਰਾਂ ਨੂੰ ਇਹਨਾਂ ਨੂੰ ਬਦਾਮ।
ਤੇ ਖਾਣ ਦਿਓ ਇਹਨਾਂ ਨੂੰ। ਤੇ ਜਿਹੜਾ ਆਪਾਂ ਨੇ ਬਾਜੀ ਛੱਡਣਾ ਸੀ ਕਬੂਤਰ ਬਾਬੇ, ਉਹ ਕਰਨਾ ਪੈ ਗਿਆ ਕੈਂਸਲ, ਕਿਉਂਕਿ ਮਨਾ ਕਰਤੇ ਮੁੰਡੇ ਨੇ। ਉਹ ਕਹਿੰਦਾ ਅਸੀਂ ਵੀ ਨਹੀਂ ਛੱਡਣਾ, ਰਹਿਣ ਦੇ ਵੀ ਕੱਚਾ ਏ, ਕਿਉਂਕਿ ਆਪਾਂ ਨੇ ਪਹਿਲਾਂ ਪਾਣੀ ਲਾ ਕੇ ਛੱਡਣਾ ਸੀ, ਵੀ ਕੋਈ ਫਾਇਦਾ ਨਹੀਂ ਕੱਚਾ ਏ। ਮਨਾਣੇ ਛੱਡਾਂਗੇ ਹੁਣ ਬਾਜੀ, ਸਾਡੇ ਲਾਗ ਮਨਾਣਾ ਪਿੰਡ ਹੈ, ਉੱਥੇ ਬਾਜੀ ਛੱਡ ਲਾਂਗੇ ਵੀ ਅਗਲੇ ਐਤਵਾਰ ਨੂੰ। ਹੁਣ ਅਗਲੇ ਐਤਵਾਰ ਨੂੰ ਛੱਡ ਦਾਂਗੇ, ਚਾਹੇ ਉਹੀ ਇੱਕ ਛੱਡ ਦਈਏ, ਚਾਹੇ ਛੱਡ ਦਈਏ ਦੋ ਕਬੂਤਰ, ਪਰ ਛੱਡਾਂਗੇ ਜ਼ਰੂਰ ਮਨਾਣੇ। ਮਨਾਣੇ hundred percent, hundred and one percent ਇਹ ਸ਼ੋਰ ਹੈ ਕਿ ਆਪਾਂ ਛੱਡੂਗੇ ਬਾਜੀ। ਹੁਣ ਇੱਥੇ ਇੱਕ ਤਾਂ ਪਿੰਡ ਛੋਟਾ ਸੀ, ਮਨਾ ਕਰਤੇ ਆ ਵੀ ਪਿੰਡ ਨਾਲ ਨਾਲ ਹੈ। ਵੈਸੇ ਜਾਣਾ ਤਾਂ ਕਬੂਤਰ ਆਪਣਾ ਹੈ ਨਹੀਂ ਸੀ, ਆਪਾਂ ਨੂੰ ਭਰੋਸਾ ਸੀ। ਅਤੇ ਚਲੋ ਕੋਈ ਨਹੀਂ, ਹੁਣ ਛੱਡਾਂਗੇ ਮਨਾਣੇ, ਚਾਹੇ ਦੋ ਛੱਡ ਲਈਏ ਇਕੱਠੇ ਹੋ, ਚਾਹੇ ਛੱਡ ਦਈਏ ਇੱਕ। ਅਤੇ ਖਾਣ ਦੋ ਹੁਣ ਇਹਨਾਂ ਨੂੰ ਬਦਾਮ। ਉਸ ਤੋਂ ਬਾਅਦ ਆਪਾਂ ਦਾਣੇ ਦੂਣੇ ਪਾ ਕੇ ਚੱਲਦੇ ਹਾਂ ਉੱਪਰ, ਫਿਰ ਪਾਈਏ ਉੱਪਰ ਵਾਲੇ ਕਬੂਤਰਾਂ ਨੂੰ ਦਾਣੇ। ਜੀ ਲੋ ਬਈ ਮਿੱਤਰੋ, ਹੁਣ ਪਾਉਂਦੇ ਇਹਨਾਂ ਨੂੰ ਦਾਣੇ। ਤੇ ਲੋ ਬਈ ਮਿੱਤਰੋ, ਤੇ ਹੁਣ ਦੂਸਰੀ ਸਾਈਡ ਵਾਲਿਆਂ ਨੂੰ ਵੀ ਪਾ ਦਿੰਦੇ ਹਾਂ। ਤੇ ਇਹ ਸੀ ਉਹ ਕਬੂਤਰ, ਹੁਣ ਆਪਾਂ ਨੇ ਨਹੀਂ ਛੱਡਣਾ। ਇਹਨੇ ਵਾਧੂ ਦਾਣੇ ਖਾਏ ਵੇ, ਫਿਰ ਐਵੇਂ ਹਜਮ ਨਹੀਂ ਕਰਨੇ। ਤੇ ਇਹਨੂੰ ਲੈ ਚੱਲਦੇ ਆ ਹੁਣ ਦੂ ਬਾਹਰ ਉੱਧਰ, ਤੇ ਇਹਨਾਂ ਨੂੰ ਖਾਣ ਦੋ ਦਾਣੇ। ਬੱਚੇ ਨੂੰ ਵੀ ਤਾਰ ਦਿੰਦੇ ਆ ਨੀਚੇ, ਤੇ ਇਹਨੂੰ ਲੈ ਚੱਲਦੇ ਹੁਣ ਪਿੰਜਰੇ 'ਚ, ਇਹਨਾਂ ਨੂੰ ਖਾਣ ਦੋ ਦਾਣੇ। ਤੇ ਹੁਣ ਚੱਲਦੇ ਆ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਦਾਣੇ ਤੇ ਇਹਨਾਂ ਨੂੰ ਖਾਣ ਦੋ। ਇਹ ਕਬੂਤਰ ਆਪਾਂ ਨੇ ਹੁਣ ਬਾਜੀ ਨਹੀਂ ਛੱਡਣਾ ਸੀ, ਤੇ ਹੁਣ ਕੱਟਾਂਗੇ ਕੇਕ ਬਾਬਿਓ, ਤੇ ਉੱਪਰ ਵਾਲੇ ਕਬੂਤਰਾਂ ਨੂੰ ਪਾ ਦਈਏ ਦਾਣੇ। ਪਹਿਲਾਂ ਕੱਟਾਂਗੇ ਕੇਕ ਆਪਣੇ ਦਸ ਹਜ਼ਾਰ ਸਬਸਕ੍ਰਾਈਬਰਾਂ ਦਾ। ਧੰਨਵਾਦ ਤੁਹਾਡਾ ਬਹੁਤ ਬਹੁਤ ਦਸ ਹਜ਼ਾਰ ਸਬਸਕ੍ਰਾਈਬਰ ਕਰਨ ਲਈ। ਤੇ ਇਹਨੂੰ ਛੱਡ ਦਿੰਦੇ ਇੱਥੇ, ਤੇ ਹੁਣ ਕੱਟਦੇ ਹਾਂ ਕੇਕ। ਤੇ ਹਾਂਜੀ ਬਾਈ ਮਿੱਤਰੋ, ਹੁਣ ਲੱਗੇ ਆ ਕੇਕ ਕੱਟਣ ਆਪਣੇ ਦਸ ਹਜ਼ਾਰ ਸਬਸਕ੍ਰਾਈਬਰਾਂ ਦਾ। ਤੇ ਜਿਵੇਂ ਕਿ ਹੁਣ ਤੁਸੀਂ ਪਿਆਰ ਬਣਾ ਕੇ ਰੱਖਿਆ ਏ ਹੁਣ ਤੱਕ ਆਪਣੀ ਸਾਰੀ YouTube family ਨੇ, ਜਲਦੀ ਜਲਦੀ ਪੰਜਾਹ ਹਜ਼ਾਰ ਸਬਸਕ੍ਰਾਈਬਰ ਕਰ ਦਿਓ, ਤੇ ਫਿਰ ਆਪਾਂ ਫੇਰ ਦੁਬਾਰਾ ਕੇਕ ਕੱਟਾਂਗੇ। ਤੇ ਬਹੁਤ ਵਧੀਆ ਲੱਗਿਆ, ਐਵੇਂ ਹੀ ਪਿਆਰ ਬਣਾ ਕੇ ਰੱਖਿਓ ਤੇ ਕਰ ਦਿਓ ਜਲਦੀ ਜਲਦੀ ਪੰਜਾਹ ਹਜ਼ਾਰ ਸਬਸਕ੍ਰਾਈਬਰ। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਦਸ ਹਜ਼ਾਰ ਸਬਸਕ੍ਰਾਈਬਰ। ਅੱਜ ਆਪਾਂ ਨੇ ਕੱਟਿਆ ਦਸ ਹਜ਼ਾਰ ਸਬਸਕ੍ਰਾਈਬਰ ਦਾ ਕੇਕ, ਤੇ ਹੁਣ ਕੇਕ ਕੱਟ ਕੇ ਚੱਲਦੇ ਹਾਂ ਬਸ ਉੱਪਰ, ਫਿਰ ਪਾਉਂਦੇ ਹਾਂ ਕਬੂਤਰਾਂ ਨੂੰ ਉੱਪਰ ਜਾ ਕੇ ਦਾਣੇ। ਜੀ ਬਾਬਿਓ, ਕੇਕ ਕੱਟ ਕੇ ਆਪਾਂ ਪਹੁੰਚ ਗਏ ਹਾਂ ਉੱਪਰ। ਹੁਣ ਪਾਉਂਦੇ ਹਾਂ ਬੱਚਿਆਂ ਨੂੰ ਛੋਲੇ ਦੇ ਦਈਏ ਤੇ ਦਾਣੇ ਦੂਣੇ ਪਾ ਦਈਏ ਸਾਰੇ ਕਬੂਤਰਾਂ ਨੂੰ, ਤੇ ਛੋਲੇ ਦੇ ਦਈਏ, ਦਾਣੇ ਪਾ ਦਈਏ। ਪਹਿਲਾਂ ਦਾਣੇ ਰੱਖ ਦਿੰਦੇ ਆਪਾਂ ਦੂਸਰੀ ਸਾਈਡ। ਤੇ ਲੋ ਵੀ ਮਿੱਤਰੋ, ਇਹ ਪਾਤੇ ਆ ਦਾਣੇ ਦੂਸਰੇ ਕਬੂਤਰਾਂ ਨੂੰ ਤੇ ਬੱਚਿਆਂ ਨੂੰ ਹੁਣ ਦੇ ਦਈਏ ਛੋਲੇ। ਬਾਬੇ, ਟਾਈਮ ਬਹੁਤ ਹੋ ਗਿਆ ਏ ਤੇ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਤੇ ਹੁਣ ਛੋਲੇ ਦੇ ਦਾਂਗੇ ਬੱਚਿਆਂ ਨੂੰ। ਤੇ ਪਹਿਲਾਂ ਇੱਧਰਲੇ ਖੁੱਡੇ 'ਚ ਰੱਖ ਦਈਏ ਦਾਣੇ। ਦਾਣੇ ਰੱਖ ਕੇ ਤੇ ਕਰਦੇ ਹੀ ਆਪਾਂ ਵੀ ਆਪਣੀ ਵੀਡੀਓ ਤਾਂ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਧੰਨਵਾਦ, ਬਣੇ ਰਹੋ ਸਾਡੀ ਵੀਡੀਓ ਦੇ ਨਾਲ, ਐਵੇਂ ਹੀ ਸਪੋਰਟ ਬਣਾਈ ਰੱਖਿਓ। ਜਲਦੀ ਜਲਦੀ ਕਰ ਦਿਓ ਪੰਜਾਹ ਕੇ, ਫਿਰ ਉਹਦਾ ਕੱਟਾਂਗੇ ਕੇਕ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ YouTube family ਦਾ ਦਸ ਹਜ਼ਾਰ ਸਬਸਕ੍ਰਾਈਬਰ ਕਰਨ ਲਈ। ਤੇ ਲੱਗ ਗਿਆ kabbotar ਦਾਣੇ ਖਾਣ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ।